Global Punjab TV ਦੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ global Punjab TV ਤੇ ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਇੱਕ ਪਾਸੇ ਚੋਣਾਂ ਦੀ ਚਰਚਾ, ਸਵੇਰ ਨੂੰ ਵੋਟਾਂ ਪੈ ਜਾਣੀਆਂ, ਪੋਲਿੰਗ ਦਾ ਦਿਨ ਹੈ। ਪੰਜਾਬ ਦੇ ਵਿੱਚ 1 ਜੂਨ ਨੂੰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ 328 ਉਮੀਦਵਾਰਾਂ ਦੇ ਲਈ ਪੋਲਿੰਗ ਹੋਣੀ ਹੈ, ਜਿਨ੍ਹਾਂ ਚੋਂ 13 ਜਿੱਤ ਕੇ ਦਿੱਲੀ ਜਾਣੇ ਆ। ਪਰ ਇਹ ਸਭ ਦੇ ਵਿਚਾਲੇ ਇੱਕ ਵੱਡੀ ਖਬਰ ਆਈ, ਬਹਿਬਲ ਕਲਾਂ ਗੋਲੀकांड ਮਾਮਲੇ ਦੀ ਸੁਣਵਾਈ ਫਰੀਦਕੋਟ ਤੋਂ ਤਬਦੀਲ ਕਰਕੇ ਚੰਡੀਗੜ੍ਹ ਭੇਜ ਦਿੱਤੀ ਗਈ ਹੈ। ਜੀ ਹਾਂ, ਬਹਿਬਲ ਕਲਾਂ ਗੋਲੀकांਡ ਮਾਮਲੇ ਦੀ ਸੁਣਵਾਈ ਹੁਣ ਚੰਡੀਗੜ੍ਹ 'ਚ ਹੋਵੇਗੀ। ਇਸ ਮਾਮਲੇ ਦੇ ਲਈ, ਇਸ ਤਬਦੀਲੀ ਦੇ ਲਈ ਬਕਾਇਦਾ ਤੌਰ ਤੇ ਐਸਐਸਪੀ ਚਰਨਜੀਤ ਸ਼ਰਮਾ ਵੱਲੋਂ ਇੱਕ ਅਰਜ਼ੀ ਲਾਈ ਗਈ ਸੀ, ਜਿਹੜਾ ਖੁਦ ਇਸ ਮਾਮਲੇ 'ਚ ਨਾਮਜ਼ਦ ਹੈ। ਸੋ ਇਸ ਮਾਮਲੇ 'ਚ ਗੋਲੀकांਡ, ਬਹਿਬਲ ਕਲਾਂ ਗੋਲੀकांਡ ਮਾਮਲੇ 'ਚ ਨਾਮਜ਼ਦ ਸਾਬਕਾ ਐਸਐਸਪੀ ਚਰਨਜੀਤ ਸ਼ਰਮਾ ਨੇ ਇਸ ਕੇਸ ਦੀ ਸੁਣਵਾਈ ਫਰੀਦਕੋਟ ਤੋਂ ਬਦਲ ਕੇ ਬਾਹਰ ਲਿਜਾ ਕੇ ਕੀਤੀ ਜਾਵੇ, ਉਹਦੀ ਮੰਗ ਕੀਤੀ ਸੀ, ਜਿਹਨੂੰ ਦੇਖਦਿਆਂ ਹੋਇਆਂ ਫਰੀਦਕੋਟ ਦੀ ਅਦਾਲਤ 'ਚ ਇਹ ਫੈਸਲਾ ਹੋਇਆ ਤੇ ਫਰੀਦਕੋਟ ਦੀ ਅਦਾਲਤ ਨੇ ਇਸ ਕੇਸ ਨੂੰ ਹੁਣ ਚੰਡੀਗੜ੍ਹ ਦੀ ਅਦਾਲਤ ਦੇ ਵਿੱਚ ਤਬਦੀਲ ਕਰਨ ਦੀ ਮਨਜ਼ੂਰੀ ਦੇ ਦਿੱਤੀ ਹੈ। ਸੋ ਹੁਣ ਬਹਿਬਲ ਕਲਾਂ ਗੋਲੀकांਡ ਮਾਮਲੇ ਦੀ ਸੁਣਵਾਈ ਫਰੀਦਕੋਟ ਦੀ ਬਜਾਏ ਚੰਡੀਗੜ੍ਹ 'ਚ ਹੋਏਗੀ। ਚਲੋ ਜੀ, ਵੋਟਾਂ ਵੱਲ ਆਈਏ। ਸਵੇਰ ਨੂੰ ਪੰਜਾਬ ਸਣੇ ਦੇਸ਼ ਦੇ 8 ਸੂਬੇ, ਜਿਨ੍ਹਾਂ 'ਚ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਵੀ ਆਉਂਦੀ ਆ, ਕਿਉਂਕਿ ਕੇਂਦਰ ਉਸ ਨੂੰ ਯੂਟੀ 'ਚ ਰੱਖਦਾ ਹੈ, ਸੋ ਇਸ ਲਈ ਉੱਥੇ ਵੀ ਸੋ ਇੱਕ ਉਹਨਾਂ ਦੇ ਹਵਾਲੇ ਨਾਲ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਔਰ 7 ਸੂਬੇ, ਇੰਜ 8 ਸੂਬਿਆਂ ਦੇ ਵਿੱਚ ਸਵੇਰ ਨੂੰ 57 ਸੀਟਾਂ ਦੇ ਉੱਤੇ ਵੋਟਾਂ ਪੈਣੀਆਂ ਨੇ। ਇਹਨਾਂ 57 ਸੀਟਾਂ ਲਈ ਸੱਤਵੇਂ ਗੇੜ ਦੇ ਆਖਰੀ VOTING ਦੇ ਲਈ 904 ਉਮੀਦਵਾਰ ਖੜ੍ਹੇ ਨੇ। ਇਹਨਾਂ 904 ਉਮੀਦਵਾਰਾਂ ਚੋਂ 328 ਪੰਜਾਬ ਦੇ ਨੇ। ਹਾਂ, ਵੱਡੀਆਂ ਧਿਰਾਂ, ਵੱਡੀਆਂ ਤੋਪਾਂ, ਖੁਦ ਨਰਿੰਦਰ ਮੋਦੀ ਹੋਰਾਂ ਦੀ ਚੋਣ ਵੀ ਇਸੇ ਗੇੜ 'ਚ ਹੋ ਰਹੀ ਆ। ਯੂਪੀ ਦੀਆਂ ਵੀ 13 ਸੀਟਾਂ ਨੇ, ਪੰਜਾਬ ਦੀਆਂ ਵੀ 13 ਸੀਟਾਂ ਨੇ ਤੇ ਯੂਪੀ ਵਾਲੀਆਂ 13 ਸੀਟਾਂ ਦੇ ਵਿੱਚ ਵਾਰਾਣਸੀ ਨਰਿੰਦਰ ਮੋਦੀ ਵਾਲੀ ਸੀਟ ਤੇ ਵੀ ਪੋਲਿੰਗ ਭਲਕੇ ਹੋਣੀ ਆ। ਸੋ ਇਸ ਲਈ ਇਹਨਾਂ ਜਿਹੜੇ 904 ਉਮੀਦਵਾਰ ਨੇ, ਉਹਨਾਂ ਚੋਂ ਜੇ ਆਪਾਂ ਕਹੀਏ ਵੱਡੇ ਚਰਚਿਤ ਨਾਮਾਂ 'ਚ ਨਰਿੰਦਰ ਮੋਦੀ ਦਾ ਨਾਮ ਵੀ ਆਉਂਦਾ ਹੈ, ਪਰਨੀਤ ਕੌਰ ਦਾ ਨਾਮ ਵੀ ਆਉਂਦਾ ਹੈ, ਹਰਸਿਮਰਤ ਕੌਰ ਬਾਦਲ ਵੀ ਇਸੇ ਚੋਣ ਪਿੜ ਦੇ ਵਿੱਚ ਹੈ, ਬਿੱਟੂ ਵੜਿੰਗ ਵੀ ਹੈਗੇ, ਅਨੁਰਾਗ ਠਾਕੁਰ ਵੀ ਹੈਗਾ, ਹੈ ਨਾ, ਕਰਮਜੀਤ ਅਨਮੋਲ ਵੀ ਹੈਗੇ ਆ, ਕੰਗਣਾ ਵੀ ਹੈਗੀ ਹੈ, ਅੰਮ੍ਰਿਤਪਾਲ ਸਿੰਘ ਹੋਰੀ ਵੀ ਹੈਗੇ, ਸਿਮਰਨਜੀਤ ਮਾਨ ਵੀ ਹੈਗੇ, ਚਰਨਜੀਤ ਚੰਨੀ ਵੀ ਹੈਗੇ। ਸੋ ਨਾਮੀ ਗ੍ਰਾਮੀ। ਸੋ 57 ਸੀਟਾਂ ਦੇ ਉੱਤੇ ਪੋਲਿੰਗ ਹੋਣੀ ਆ ਜੀ, ਜਿਹਦੇ ਵਿੱਚੋਂ ਸਭ ਤੋਂ ਵੱਧ ਪੰਜਾਬ ਤੇ ਯੂਪੀ ਦੀਆਂ ਨੇ। ਪੰਜਾਬ ਦੀਆਂ 13 ਸੀਟਾਂ ਨੇ, ਯੂਪੀ ਦੀਆਂ ਵੀ 13 ਸੀਟਾਂ ਨੇ, ਪੱਛਮੀ ਬੰਗਾਲ ਦੀਆਂ 9 ਸੀਟਾਂ ਦੇ ਉੱਤੇ ਸਵੇਰ ਨੂੰ ਵੋਟਾਂ ਪੈਣੀਆਂ, ਬਿਹਾਰ ਦੀਆਂ 8 ਸੀਟਾਂ ਤੇ ਵੋਟਾਂ ਪੈਣੀਆਂ, ਉੜੀਸਾ ਦੀਆਂ 6 ਸੀਟਾਂ ਤੇ ਸਵੇਰ ਨੂੰ ਪੋਲਿੰਗ ਹੈ, ਹਿਮਾਚਲ ਪ੍ਰਦੇਸ਼ ਦੀਆਂ 4 ਨੇ, ਝਾਰਖੰਡ ਦੀਆਂ 3 ਨੇ ਤੇ ਚੰਡੀਗੜ੍ਹ ਦੀ 1 ਹੈ। ਇੰਜ 57 ਸੀਟਾਂ ਤੇ ਭਲਕੇ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਪੋਲਿੰਗ ਹੋਣੀ ਹੈ। ਹਾਂ, ਪਰ ਰੈਲੀਆਂ ਦੇ ਵਿੱਚ ਕੌਣ ਕਿੰਨੀਆਂ ਕੁ ਰੈਲੀਆਂ ਕਰ ਗਿਆ, ਜਾਂ ਪੰਜਾਬ ਦੀਆਂ 13 ਇਹਨਾਂ ਲੋਕ ਸਭਾ ਸੀਟਾਂ ਦੇ ਹਵਾਲੇ ਨਾਲ ਕਿਹੋ ਜਿਹੇ ਪ੍ਰਬੰਧ ਨੇ, ਕਿੰਨੇ ਕੁ ਪੁਲਿਸ ਵਾਲੇ ਲਾਏ ਨੇ, ਕਿੰਨੇ ਕੁ ਸਟਾਫ ਅਮਲਾ ਫੈਲਾ ਲਾਇਆ, ਪੋਲਿੰਗ ਸਟੇਸ਼ਨ ਵਾਈਜ਼ ਕਿੱਥੇ ਕਿੱਥੇ ਕਿੰਨੇ ਬਣਾਏ ਨੇ। ਤੇ ਥੋੜ੍ਹੀ ਜਿਹੀ ਝਾਤ ਅੱਜ ਪੰਜਾਬ ਦੇ ਕਰੋੜਪਤੀ ਉਮੀਦਵਾਰਾਂ ਦੀ ਵੀ ਕਰ ਲਈਏ ਹੁਣ ਵੋਟਾਂ ਪੈਣ ਤੋਂ ਪਹਿਲਾਂ। ਸੋ ਚਲੋ ਉਸ ਦੇ ਉੱਤੇ ਮਾਰਦੇ ਹਾਂ ਝਾਤ। ਜੀ ਹਾਂ, ਭਾਰਤੀ ਚੋਣ ਕਮਿਸ਼ਨ ਦੇ ਹਵਾਲੇ ਨਾਲ ਪੰਜਾਬ ਚੋਣ ਕਮਿਸ਼ਨ ਵੱਲੋਂ ਪੂਰੀ ਤਰ੍ਹਾਂ ਤਿਆਰੀ ਕਰ ਲਈ ਗਈ ਹੈ। ਸੱਦੇ ਪੱਤਰ ਘਰਾਂ ਭੇਜ ਦਿੱਤੇ ਗਏ ਨੇ, ਇਸ਼ਤਿਹਾਰਾਂ ਦੇ ਰੂਪ 'ਚ ਸੱਦੇ ਪੱਤਰ ਆ ਗਏ ਨੇ, ਫੋਨਾਂ ਦੇ ਉੱਤੇ ਮੈਸੇਜ ਆ ਰਹੇ ਨੇ ਕਿ ਵੋਟ ਪਾਉਣ ਜ਼ਰੂਰ ਨਿਕਲਿਓ। ਸੋ ਸਵੇਰ ਨੂੰ ਹੋ ਸਕਦਾ ਮੌਸਮ ਵੀ ਥੋੜ੍ਹਾ ਨਰਮ ਰਹੇ, ਜਿਹੜੀ 48, 49, 50 ਡਿਗਰੀ ਤੱਕ ਪੰਜਾਬ 'ਚ ਤਾਪਮਾਨ ਜਾ ਰਿਹਾ, ਸਵੇਰੇ ਉਹ 42, 43, 44 ਦੇ ਗੇੜ 'ਚ ਆ ਸਕਦਾ ਤੇ ਕੁਝ ਥਾਵਾਂ ਦੇ ਉੱਤੇ ਕਿਣਮਣ ਕਾਣੀ ਵੀ ਹੋ ਸਕਦੀ ਹੈ, ਇਹਦੀ ਵੀ ਸੰਭਾਵਨਾ। ਹਰਿਆਣੇ 'ਚ ਮੀਂਹ ਪੈਣ ਦੀ ਖਾਸੀ ਸੰਭਾਵਨਾ ਹੈ, ਦਿੱਲੀ ਤੇ ਪੰਜਾਬ ਦੇ ਵਿੱਚ ਵੀ ਮੀਂਹ ਦੀ ਸੰਭਾਵਨਾ ਹੈਗੀ ਹੈ। ਚਲੋ ਮੌਸਮ ਜਿਹੋ ਜਿਹਾ ਵੀ ਰਹੇ, ਪਰ ਤੁਸੀਂ ਆਪਣੇ ਅਧਿਕਾਰ ਦੀ ਵਰਤੋਂ ਕਰਨ ਵੋਟ ਪਾਉਣ ਜਾਣਾ। ਇਹਦੇ ਲਈ ਬਕਾਇਦਾ ਤੌਰ ਤੇ ਪ੍ਰਬੰਧ ਕੀਤੇ ਗਏ ਨੇ। ਪੰਜਾਬ ਦੇ ਵਿੱਚ ਆਪਾਂ ਕੱਲ੍ਹ ਵੀ ਜ਼ਿਕਰ ਕਰ ਰਹੇ ਸੀ ਜਿਵੇਂ ਕਿ 3 ਕਰੋੜ ਤੋਂ ਵੱਧ ਦੀ ਆਬਾਦੀ ਦੇ ਵਿੱਚੋਂ 2,14,61,739 ਵੋਟਰ ਨੇ, ਜਿਹੜੇ ਕੁੱਲ ਵੋਟਰ ਨੇ 2,14,61,000 ਤੋਂ ਵੱਧ ਨੇ। ਇਹਨਾਂ ਚੋਂ 1,12,86,726 ਮਰਦਾਂ ਦੀ ਵੋਟ ਹੈ ਤੇ 1,01,74,240 ਬੀਬੀਆਂ ਦੀ ਵੋਟ ਹੈ ਤੇ ਤੀਜੇ ਜੈਂਡਰ, ਥਰਡ ਜੈਂਡਰ, ਟਰਾਂਸਜੈਂਡਰ ਦੀ 773 ਵੋਟ ਹੈ। ਤੇ ਜੇਕਰ ਆਪਾਂ ਗੱਲ ਕਰੀਏ ਇਹ 2,14,61,739 ਵੋਟਰਾਂ ਦੇ ਵਿੱਚ 32 ਲੱਖ ਪ੍ਰਵਾਸੀ ਮਜ਼ਦੂਰ ਵੋਟਰ ਵੀ ਸ਼ਾਮਲ ਹੈ, ਜਿਹੜਾ 3-4 ਸੀਟਾਂ ਦੇ ਨਤੀਜੇ ਪਲਟਾ ਵੀ ਸਕਦਾ। ਪੰਜਾਬ ਕੋ ਸੋਚੀ ਜਾਵੇ ਇਹ 32 ਲੱਖ ਕਿਧਰੇ 3-4 ਸੀਟਾਂ, ਖਾਸ ਕਰ ਅੰਮ੍ਰਿਤਸਰ, ਜਲੰਧਰ ਜਾਂ ਲੁਧਿਆਣਾ ਖਾਸ ਕਰਕੇ, ਹੈ ਨਾ, ਤੇ ਪਟਿਆਲੇ ਤੇ ਬਠਿੰਡੇ ਤੇ ਵੀ ਅਸਰ ਰੱਖਦਾ। ਸੋ ਇਸ ਲਈ ਇਹਦੇ ਤੇ ਵੀ ਨਜ਼ਰ ਰਹਿਣੀ ਹੈ ਕਿ ਭਾਈ ਇਹ ਨਤੀਜੇ ਕੁਝ ਹੋਰ ਵੀ ਲਿਆ ਸਕਦਾ। ਤੇ ਇਹਦੇ ਦੁਆਲੇ 5,38,000 ਉਹ ਵੋਟਰ ਹੈ ਜਿਹਨੇ ਐਤਕੀਂ ਪਹਿਲੀ ਵਾਰ ਵੋਟ ਪਾਉਣੀ ਹੈ। ਸੋ 18 ਤੋਂ 19 ਸਾਲ ਵਾਲੇ ਜਿਨ੍ਹਾਂ ਦੀ ਪਹਿਲੀ ਵਾਰ ਵੋਟ ਪਾਉਣੀ ਹੈ, ਉਹਨਾਂ ਨੇ ਵੀ ਕੱਲ੍ਹ ਵੋਟ ਦੇ ਆਪਣੇ ਅਧਿਕਾਰ ਦੀ ਵਰਤੋਂ ਕਰਨੀ ਹੈ। ਔਰ ਜਿੱਥੋਂ ਤੱਕ ਆਪਾਂ ਗੱਲ ਕਰਕੇ ਹਟੇ ਕਿ 1 ਜੂਨ ਦਿਨ ਸ਼ਨੀਵਾਰ ਨੂੰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਪੋਲਿੰਗ ਹੋਣੀ ਹੈ। ਸੋ ਤੁਸੀਂ ਆਪਣਾ ਜੇਕਰ ਤੁਹਾਡੇ ਕੋਲ ਵੋਟਰ ਕਾਰਡ ਹੈ ਤਾਂ ਉਹ ਲੈ ਕੇ ਜਾ ਸਕਦੇ ਹੋ। ਉਹ ਤੋਂ ਬਿਨਾਂ ਹੋਰ ਪਹਿਚਾਣ ਪੱਤਰਾਂ ਨਾਲ ਵੀ, ਉਹ ਆਧਾਰ ਕਾਰਡ ਹੋ ਸਕਦਾ, ਉਹ ਪੈਨ ਕਾਰਡ ਹੋ ਸਕਦਾ ਹੈ, ਉਹ ਤੁਹਾਡਾ ਸਰਕਾਰੀ ਜੇਕਰ ਨੌਕਰੀ ਕਰਦੇ ਹੋ ਤਾਂ ਉਹਦਾ ਪਹਿਚਾਣ ਪੱਤਰ ਹੋ ਸਕਦਾ, ਤੁਸੀਂ ਪਾਸਪੋਰਟ ਲੈ ਜਾ ਸਕਦੇ ਹੋ। ਸੋ ਇਸ ਤਰ੍ਹਾਂ ਤੁਸੀਂ ਆਪਣੀ ਵੋਟ ਦੀ ਵਰਤੋਂ ਕਰ ਸਕਦੇ ਹੋ। ਤੇ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਪੰਜਾਬ ਦੇ ਵਿੱਚ 328 ਉਮੀਦਵਾਰ ਨੇ, ਕੁੱਲ 904 ਉਮੀਦਵਾਰ ਮੈਦਾਨ 'ਚ ਨੇ। ਇਹਨਾਂ 57 ਜਿਹੜੀਆਂ ਸੀਟਾਂ ਤੇ ਸੱਤਵੇਂ ਗੇੜ, ਆਖਰੀ ਗੇੜ ਦੇ ਵਿੱਚ 57 ਸੀਟਾਂ ਤੇ ਜਿਹੜੀ ਪੋਲਿੰਗ ਹੋਣੀ ਹੈ, ਉਹਦੇ ਲਈ 904 ਉਮੀਦਵਾਰ ਨੇ, ਜਿਨ੍ਹਾਂ ਚੋਂ ਪੰਜਾਬ ਦੀਆਂ 13 ਸੀਟਾਂ ਦੇ ਉੱਤੇ 328 ਉਮੀਦਵਾਰ ਖੜ੍ਹੇ ਨੇ ਤੇ ਹੁਣ ਤੱਕ ਦੇ ਸਭ ਤੋਂ ਵੱਧ ਉਮੀਦਵਾਰ ਨੇ ਇਹ ਇੱਥੇ। ਇਹ ਸਭ ਦੇ ਹਵਾਲੇ ਨਾਲ ਜੇਕਰ ਦੇਖਣਾ ਹੋਵੇ ਤਾਂ ਪੰਜਾਬ ਦੇ ਵਿੱਚ 2,14,61,739 ਜਿਹੜੇ ਵੋਟਰ ਭੁਗਤਾਉਣੇ ਆ, ਉਹਦੇ ਲਈ ਫਿਰ ਚੋਣ ਡਿਊਟੀਆਂ ਵੀ ਲੱਗਣੀਆਂ ਸੀ। ਬਿਲਕੁਲ ਜੀ, ਬਕਾਇਦਾ ਤੌਰ ਤੇ 2.5 ਲੱਖ ਤੋਂ ਵੱਧ ਵਿਅਕਤੀ ਚੋਣ ਡਿਊਟੀਆਂ ਤੇ ਲੱਗਿਆ।
ਇਹ ਸਾਰੀ ਚੋਣ ਪ੍ਰਕਿਰਿਆ ਨੂੰ ਭੁਗਤਾਉਣ ਦੇ ਲਈ 2,60,000 ਦੇ ਕਰੀਬ ਮੁਲਾਜ਼ਮ ਚੋਣ ਡਿਊਟੀ ਭੁਗਤਾਉਣ ਲਈ ਲੱਗੇ ਨੇ, ਜਿਨ੍ਹਾਂ ਦੀ ਵੱਖੋ-ਵੱਖ ਵਰਗ ਵੰਡ ਕੀਤੀ ਗਈ ਹੈ। ਜਿਵੇਂ ਇਹ 2,60,000 ਦੇ ਵਿੱਚੋਂ ਜਿਹੜਾ ਪੋਲਿੰਗ ਸਟਾਫ ਹੈ, ਪੋਲਿੰਗ ਸਟੇਸ਼ਨਾਂ ਤੇ ਜਿਨ੍ਹਾਂ ਨੇ ਵੋਟਾਂ ਪਵਾਉਣ ਦਾ, EVM ਲੈ ਕੇ ਜਾਣ ਦਾ, ਫਿਰ ਉਹ ਪਰਚੀ ਦੇਣ ਦਾ, ਫਿਰ ਸਿਆਹੀ ਲਾਉਣ ਦਾ, ਫਿਰ ਉਹ EVM ਨੂੰ ਸੰਭਾਲਣ ਦਾ, ਮਿਲਾਉਣ ਦਾ, ਜਮ੍ਹਾਂ ਕਰਨਾ, ਜਿਹਨੇ ਪੋਲਿੰਗ ਸਟਾਫ ਹੈ ਜਿਹੜਾ ਉਹ 1,20,000 ਦੇ ਕਰੀਬ ਹੈ। ਤੇ ਇਹ ਤੋਂ ਇਲਾਵਾ ਜਿਹੜਾ ਦੂਸਰਾ ਜਿਵੇਂ ਸਿਕਿਉਰਿਟੀ ਸਟਾਫ ਜੇਕਰ ਆਪਾਂ ਗੱਲ ਕਰੀਏ, ਉਹਦੇ ਵਿੱਚ ਕੇਂਦਰੀ ਸੁਰੱਖਿਆ ਦਸਤੇ ਵੀ ਆਉਂਦੇ ਨੇ, ਉਹਦੇ ਵਿੱਚ ਹੋਮਗਾਰਡ ਵੀ ਆਉਂਦਾ, ਉਹਦੇ ਵਿੱਚ ਪੰਜਾਬ ਪੁਲਿਸ ਤੇ ਹੋਰ ਸੂਬਿਆਂ ਦੀ ਆਈ ਪੁਲਿਸ ਦੇ ਦਸਤੇ ਵੀ ਆਉਂਦੇ ਨੇ। 70,000 ਦੇ ਕਰੀਬ ਇਹ ਮੁਲਾਜ਼ਮ ਨੇ। ਤੇ ਇਹ ਤੋਂ ਬਿਨਾਂ ਹੋਰ ਜਿਹੜਾ ਡਰਾਈਵਰ ਵਾਲਾ ਸਟਾਫ ਹੈ, ਸਹਾਇਕ ਸਟਾਫ ਹੈ, ਉਹ 50,000 ਦੇ ਕਰੀਬ ਹੈ। ਤੇ ਇਹ ਤੋਂ ਬਿਨਾਂ ਬਾਕੀ ਸਟਾਫ ਵੀ ਹੈਗਾ ਜਿਹੜਾ 20,000 ਦੇ ਗੇੜ ਦੇ ਵਿੱਚ ਜਿਹੜਾ ਦਫ਼ਤਰੀ ਤੌਰ ਦੇ ਉੱਤੇ ਸਾਰੇ ਕੰਮ ਕਾਰ ਦੇਖ ਰਿਹਾ, ਚੋਣ ਕਮਿਸ਼ਨ ਦੇ ਨਾਲ ਜਿਹੜਾ ਦਫ਼ਤਰਾਂ ਦੇ ਵਿੱਚੋਂ ਕੰਮ ਕਾਰ ਦੇਖ ਰਿਹਾ, ਜ਼ਿਲ੍ਹਾ ਪੱਧਰ ਦੇ ਉੱਤੇ ਵੀ। ਸੋ ਇੰਜ ਮਿਲਾ ਕੇ 2,60,000 ਦੇ ਕਰੀਬ ਇਹ ਮੁਲਾਜ਼ਮ ਨੇ ਜਿਹੜੇ ਤਾਇਨਾਤ ਕੀਤੇ ਗਏ ਨੇ। ਹੁਣ ਇਹ ਪੋਲਿੰਗ ਸਟਾਫ ਜੇਕਰ 1,20,000 ਤਾਂ ਉਹਦੇ ਲਈ ਪੋਲਿੰਗ ਸਟੇਸ਼ਨ ਵੀ ਸਾਡੇ ਕੋਲ 24,451 ਨੇ। ਪੰਜਾਬ ਦੇ ਵਿੱਚ 24,451 ਪੋਲਿੰਗ ਸਟੇਸ਼ਨ ਨੇ, ਜਿਨ੍ਹਾਂ ਚੋਂ ਪਿੰਡਾਂ 'ਚ 16,517 ਨੇ ਤੇ ਸ਼ਹਿਰਾਂ ਦੇ ਵਿੱਚ 7,934 ਨੇ। ਤੇ ਇੰਜ 24,451 ਦੇ ਵਿੱਚੋਂ 5,694 ਸੰਵੇਦਨਸ਼ੀਲ ਪੋਲਿੰਗ ਸਟੇਸ਼ਨ ਐਲਾਨੇ ਗਏ ਨੇ, ਜਿੱਥੇ ਵੱਧ ਸੁਰੱਖਿਆ ਦਾ ਪਹਿਰਾ ਰੱਖਿਆ ਗਿਆ। ਸਭ ਤੋਂ ਵੱਧ ਪਟਿਆਲਾ 'ਚ ਪੋਲਿੰਗ ਸਟੇਸ਼ਨ ਹੈ 2082, ਉਹ ਤੋਂ ਬਾਅਦ ਸ਼੍ਰੀ ਅਨੰਦਪੁਰ ਸਾਹਿਬ 'ਚ 2068, ਫਿਰ ਖਡੂਰ ਸਾਹਿਬ 'ਚ 1974 ਨੇ, 1974, ਹੁਸ਼ਿਆਰਪੁਰ 'ਚ 1963, ਜਲੰਧਰ 'ਚ 1951 ਪੋਲਿੰਗ ਸਟੇਸ਼ਨ ਨੇ, ਫਿਰ ਉਸ ਤੋਂ ਬਾਅਦ ਫਿਰੋਜ਼ਪੁਰ 1903 ਨੇ, ਗੁਰਦਾਸਪੁਰ 'ਚ 1895 ਨੇ, ਲੁਧਿਆਣਾ 'ਚ 1843 ਪੋਲਿੰਗ ਸਟੇਸ਼ਨ ਨੇ, ਸ਼੍ਰੀ ਫਤਿਹਗੜ੍ਹ ਸਾਹਿਬ 'ਚ 1821 ਨੇ, ਬਠਿੰਡਾ 'ਚ 1814 ਨੇ, ਸੰਗਰੂਰ 'ਚ 1765 ਪੋਲਿੰਗ ਸਟੇਸ਼ਨ ਬਣਾਏ ਗਏ ਨੇ, ਫਰੀਦਕੋਟ 'ਚ 1688 ਪੋਲਿੰਗ ਸਟੇਸ਼ਨ ਬਣਾਏ ਗਏ ਨੇ ਤੇ ਸਭ ਤੋਂ ਘੱਟ ਅੰਮ੍ਰਿਤਸਰ 'ਚ 1684 ਪੋਲਿੰਗ ਸਟੇਸ਼ਨ ਨੇ। ਇੰਜ 24,451 ਪੋਲਿੰਗ ਸਟੇਸ਼ਨਾਂ ਦੇ ਉੱਤੇ ਸਵੇਰ ਨੂੰ ਤੁਸੀਂ ਵੋਟ ਪਾਉਣ ਜਾਣਾ। ਤਾਂ ਦੇਸ਼ ਦੇ ਵਿੱਚ ਸਭ ਤੋਂ ਵੱਧ ਕਹਿੰਦੇ ਜੀ ਰੈਲੀਆਂ, ਰੋਡ ਸ਼ੋਅ ਨਰਿੰਦਰ ਮੋਦੀ ਨੇ ਕੀਤੇ। 206 ਰੈਲੀਆਂ ਤੇ ਰੋਡ ਸ਼ੋਅ ਦਾ ਰਿਕਾਰਡ ਹੈ ਜੀ। ਪਿਛਲੀ ਵਾਰ 2019 ਦੇ ਵਿੱਚ 5 ਸਾਲ ਪਹਿਲਾਂ ਜਦੋਂ ਲੋਕ ਸਭਾ ਚੋਣਾਂ ਹੋਈਆਂ ਤਾਂ 145 ਸੀ, ਹੁਣ ਇਸ ਵਾਰ 206। ਸੋ ਕੀ ਵੱਧ ਜ਼ੋਰ ਲਾਉਣਾ ਪੈ ਰਿਹਾ ਇਸ ਲਈ ਹੈ, ਜਾਂ ਫਿਰ ਇਹ ਦਿਖਾਉਣ ਦੀ ਹੈ ਕਿ ਹਾਂ ਵੀ ਸਾਡੀ ਪਾਰਟੀ ਦੀ ਅਪਰੋਚ ਕਿੰਨੀ ਹੈ? ਚਲੋ 206 ਜੇ ਰੈਲੀਆਂ ਤੇ ਰੋਡ ਸ਼ੋਅ ਕਰਨ ਚ ਨੰਬਰ 1 ਤੇ ਨਰਿੰਦਰ ਮੋਦੀ ਰਹੇ ਨੇ, ਤਾਂ ਨੰਬਰ 2 ਤੇ ਵੀ ਇਹਨਾਂ ਦੀ ਉਹ ਪਾਰਟੀ ਦੇ ਅਮਿਤ ਸ਼ਾਹ ਰਹੇ ਨੇ, ਜਿਨ੍ਹਾਂ ਨੇ 118 ਰੈਲੀਆਂ ਕੀਤੀਆਂ। ਤੇ ਇੱਧਰ ਜਿਹੜੇ ਕਹਿੰਦੇ ਅਸੀਂ ਤਬਦੀਲੀ ਲਿਆਉਣੀ ਹੈ, ਬਦਲਾਅ ਲਿਆਉਣਾ, ਪ੍ਰਿਯੰਕਾ ਗਾਂਧੀ ਤੇ ਰਾਹੁਲ ਗਾਂਧੀ ਉਮਰ 'ਚ ਇਹਨਾਂ ਦੋਵਾਂ ਲੀਡਰਾਂ ਤੋਂ ਘੱਟ ਨੇ, ਪਰ ਰੈਲੀਆਂ ਉਹਨਾਂ ਨਾਲੋਂ ਘੱਟ ਕੀਤੀਆਂ ਨੇ।
108 ਰੈਲੀਆਂ ਪ੍ਰਿਯੰਕਾ ਗਾਂਧੀ ਨੇ ਕੀਤੀਆਂ ਨੇ ਤੇ 107 ਰਾਹੁਲ ਗਾਂਧੀ ਨੇ ਕੀਤੀਆਂ ਨੇ। ਸੋ ਮੋਦੀ 206, ਅਮਿਤ ਸ਼ਾਹ 118, ਪ੍ਰਿਯੰਕਾ ਗਾਂਧੀ 108, ਰਾਹੁਲ ਗਾਂਧੀ 107। ਫਿਰ ਖੜਗੇ ਹੋਰੀ ਜੇਪੀ ਨੱਡੇ ਤੋਂ ਜ਼ਿਆਦਾ ਕਰਕੇ, ਭਾਜਪਾ ਦੇ ਰਾਸ਼ਟਰੀ ਪ੍ਰਧਾਨ ਨਾਲੋਂ ਵੱਧ ਕਾਂਗਰਸੀ ਪ੍ਰਧਾਨ, ਇੱਥੇ ਉਲਟਾ ਹੋ ਗਿਆ। ਜੇਪੀ ਨੱਡੇ ਨੇ ਕੀਤੀਆਂ ਨੇ 88, ਜਦੋਂ ਕਿ ਖੜਗੇ ਹੋਰਾਂ ਨੇ ਕੀਤੀਆਂ ਨੇ 100 ਤੋਂ ਵੱਧ। ਸੋ ਇਹ ਤਾਂ ਹੈਗਾ ਜੀ ਦੇਸ਼ ਪੱਧਰ ਦੇ ਉੱਤੇ। ਪਰ ਜੇ ਆਪਾਂ ਪੰਜਾਬ ਦੇ ਹਵਾਲੇ ਨਾਲ ਦੇਖਣਾ ਹੋਵੇ ਕਿ ਪੰਜਾਬ ਦੇ ਵਿੱਚ ਇਹ ਕਿਸ ਤਰੀਕੇ ਦਾ ਰਿਹਾ ਇਹਨਾਂ ਦਾ ਜਿਹੜਾ ਰੈਲੀਆਂ ਦਾ, ਤਾਂ ਉਹਦੇ ਵਿੱਚ ਆਮ ਆਦਮੀ ਪਾਰਟੀ ਜਾਂ ਮੁੱਖ ਮੰਤਰੀ bhagwant mann ਰੈਲੀਆਂ ਤਾਂ ਰੈਲੀਆਂ, ਰੋਡ ਸ਼ੋਅ, ਮਤਲਬ ਰੋਡ ਸ਼ੋਅ ਤਾਂ ਗੇੜਾ ਕੱਢਤਾ ਪੰਜਾਬ ਦੇ ਵਿੱਚ, ਮਤਲਬ ਕਿ ਇੱਕ ਇੱਕ ਹਲਕੇ 'ਚ ਵੀ ਦੋ ਦੋ ਤਿੰਨ ਤਿੰਨ ਵਾਰ ਵੀ, ਚਾਹੇ ਉਹ 200 ਮੀਟਰ ਵਾਲਾ ਹੁੰਦਾ ਹੋਵੇ, ਚਾਹੇ ਉਹ 400 ਮੀਟਰ ਵਾਲਾ, ਚਾਹੇ ਉਹ ਟੈਲੀਵਿਜ਼ਨ ਲਈ ਹੁੰਦਾ ਹੋਵੇ, ਚਾਹੇ ਵੀਡੀਓਗ੍ਰਾਫੀ ਲਈ, ਚਾਹੇ ਸੋਸ਼ਲ ਮੀਡੀਆ ਲਈ, ਚਾਹੇ ਉਹਦੇ ਨਾਲ ਵਪਾਰੀ ਔਖਾ ਹੋਇਆ, ਦੁਕਾਨਦਾਰ ਔਖਾ ਹੋਇਆ, ਲੋਕ ਪਰੇਸ਼ਾਨ ਹੋਏ, ਪਰ ਕੀਤਾ ਅਗਲਿਆਂ ਨੇ। ਪੰਜਾਬ ਦੇ ਵਿੱਚ ਜੇ ਮੈਂ 16 ਮਈ ਤੋਂ ਲਾਵਾਂ ਕਿ ਜਿੱਦਣ ਤੋਂ ਨਾਮਜ਼ਦਗੀਆਂ ਵਾਲਾ ਕੰਮ ਨਿਬੜ ਕੇ ਚੋਣ ਪ੍ਰਚਾਰ ਸਹੀ ਰੂਪ 'ਚ ਭਖਦਾ ਹੈ, 16 ਮਈ ਤੋਂ 30 ਮਈ ਤੱਕ ਇਹਨਾਂ 15 ਦਿਨਾਂ ਦੇ ਵਿੱਚ 350 ਤੋਂ ਵੱਧ ਰੈਲੀਆਂ, ਰੋਡ ਸ਼ੋਅ। ਇਹ ਰੈਲੀਆਂ ਰੋਡ ਸ਼ੋਅ ਦੇ ਵਿੱਚ ਮੈਂ ਵਾਰਡ ਵਾਈਜ਼, ਪਿੰਡ ਵਾਈਜ਼ ਹੋਈਆਂ ਬੈਠਕਾਂ ਨੂੰ, ਹੋਈਆਂ ਮੀਟਿੰਗਾਂ ਨੂੰ, ਹੋਏ ਚੋਣ ਪ੍ਰਚਾਰ ਨੂੰ ਨਹੀਂ ਰੱਖ ਰਿਹਾ। ਮੈਂ ਜਿਹੜੇ ਮੁੱਖ ਕਹਿਣ ਨੂੰ ਇਕੱਠ ਕਰਕੇ, ਮਤਲਬ ਲੀਡਰ ਬੁਲਾ ਕੇ ਹੈ ਨਾ ਆਪਣੇ ਵੱਡੇ, ਉਹਨਾਂ ਰਾਹੀਂ ਜਿਹੜੀਆਂ ਰੈਲੀਆਂ ਰੋਡ ਸ਼ੋਅ ਹੋਏ ਨੇ, ਮੈਂ ਉਹਦੇ ਹਵਾਲੇ ਨਾਲ ਗੱਲ ਕਰਾਂ। 350 ਤੋਂ ਵੱਧ ਓਵਰਆਲ ਰਵਾਇਤੀ ਪਾਰਟੀਆਂ ਵੀ, ਮੁੱਖ ਪਾਰਟੀਆਂ ਵੀ ਹੈ, ਹੋਰ ਰਾਜਨੀਤਿਕ ਦਲ ਵੀ, ਆਜ਼ਾਦ ਉਮੀਦਵਾਰ ਵੀ, ਮਿਲਾ ਕੇ ਕੁੱਲ 350 ਤੋਂ ਵੱਧ ਪੰਜਾਬ ਦੇ ਵਿੱਚ ਰੈਲੀਆਂ ਤੇ ਰੋਡ ਸ਼ੋਅ ਦਾ ਪ੍ਰੋਗਰਾਮ ਹੋਇਆ, ਜਿਹਦੇ ਵਿੱਚੋਂ ਨਰਿੰਦਰ ਮੋਦੀ ਹੋਰਾਂ ਦੀਆਂ ਵੀ 4 ਰੈਲੀਆਂ ਹੈਗੀਆਂ, ਜਿਹਦੇ ਵਿੱਚੋਂ ਰਾਹੁਲ ਗਾਂਧੀ ਵਾਲੀਆਂ ਵੀ ਹੈਗੀਆਂ, ਜਿਹਦੇ ਵਿੱਚੋਂ ਪ੍ਰਿਯੰਕਾ ਗਾਂਧੀ ਦੀ ਫੇਰੀ ਵੀ ਹੈਗੀ। ਸੋ ਇਹ ਆਖਰੀ ਦਿਨ ਤੱਕ ਕੇਜਰੀਵਾਲ ਹੋਰੀ ਵੀ ਇੱਥੇ, ਰਾਹੁਲ ਵੀ ਇੱਥੇ, ਮੋਦੀ ਵੀ ਇੱਥੇ। ਪੰਜਾਬ 'ਚ ਜਿਹੜੀਆਂ 350 ਰੈਲੀਆਂ ਹੋਈਆਂ ਜਾਂ ਰੋਡ ਸ਼ੋਅ ਹੋਏ, ਇਹਨਾਂ 'ਚੋਂ 106 ਦੇ ਕਰੀਬ ਇਕੱਲੇ bhagwant mann ਹੋਰਾਂ ਨੇ ਜਾਂ ਕੇਜਰੀਵਾਲ। ਕੇਜਰੀਵਾਲ ਤਾਂ ਚਲੋ ਆਖਰੀ ਦਿਨਾਂ 'ਚ ਆਏ, ਜਦੋਂ ਅਖੀਰਲੇ 6ਵੇਂ ਗੇੜ ਤੋਂ ਪਹਿਲਾਂ ਉਹਨਾਂ ਨੂੰ ਜ਼ਮਾਨਤ ਮਿਲਦੀ ਆ। ਸੋ ਤੋਂ ਬਾਅਦ ਫਿਰ 7ਵੇਂ ਗੇੜ ਤੋਂ ਬਾਅਦ ਇੱਥੇ ਹੀ ਰਹਿੰਦੇ ਨੇ ਲਗਭਗ 25 ਤਰੀਕ ਤੋਂ ਬਾਅਦ 30 ਤਰੀਕ ਤੱਕ। ਸੋ ਪਰ 16 ਤਰੀਕ ਤੋਂ ਲੈ ਕੇ 30 ਮਈ ਤੱਕ 106 ਤੋਂ ਵੱਧ ਰੈਲੀਆਂ, ਰੋਡ ਸ਼ੋਅ ਜੇ ਕਿਸੇ ਨੇ ਕੀਤੇ ਤਾਂ bhagwant mann ਉਹਨਾਂ ਨੇ ਮੋਰਚਾ ਸੰਭਾਲਿਆ। ਉਹਨਾਂ ਦੇ ਨਾਲ ਕੇਜਰੀਵਾਲ ਵੀ, ਫਿਰ ਸੰਜੇ ਸਿੰਘ ਵੀ ਆ ਗਏ ਸੀ। ਅਖੀਰਲੇ ਦਿਨਾਂ 'ਚ ਤਾਂ ਕਾਲੀਆਂ ਐਨਕਾਂ ਲਾ ਕੇ ਰਾਘਵ ਚੱਢਾ ਵੀ ਇੱਕ ਦੋ ਰੋਡ ਸ਼ੋਅ ਕਰ ਗਏ। ਦੂਸਰਾ ਨੰਬਰ ਆਉਂਦਾ ਪੰਜਾਬ ਦੇ ਵਿੱਚ ਕਾਂਗਰਸ ਦਾ। ਕਾਂਗਰਸ ਨੇ 90 ਤੋਂ ਵੱਧ ਰੈਲੀਆਂ ਤੇ ਰੋਡ ਸ਼ੋਅ ਕੀਤੇ, ਜਿਨ੍ਹਾਂ 'ਚ ਆਪਾਂ ਗੱਲ ਕਰਕੇ ਹਟੇ ਕਿ ਰਾਹੁਲ ਗਾਂਧੀ ਤੇ ਪ੍ਰਿਯੰਕਾ, ਇਹਨਾਂ ਨੇ ਵੀ ਪਟਿਆਲੇ 'ਚ ਤਾਂ ਦੋ ਦੋ ਵੀ ਕਰਤੀਆਂ, ਪ੍ਰਿਯੰਕਾ ਵੀ ਗਈ, ਰਾਹੁਲ ਗਾਂਧੀ ਵੀ ਗਈ। ਹੁਣ ਇਹ ਧਰਮਵੀਰ ਗਾਂਧੀ ਹੋਰਾਂ ਦਾ ਅਕਸ ਦਾ ਕਮਾਲ ਹੋਵੇ, ਉਹਨਾਂ ਦੀ ਪਹੁੰਚ ਸ਼ਕਤੀ ਦਾ ਕਮਾਲ ਹੋਵੇ, ਜਾਂ ਇਹ ਕਹਿ ਲਈਏ ਕਿ ਉਹਨਾਂ ਦੇ ਨਾਲ ਜਿਹੜਾ ਸਰਨੇਮ ਲੱਗਦਾ ਗਾਂਧੀ, ਉਹਦਾ ਕਮਾਲ ਹੋਵੇ। ਸੋ ਰਾਹੁਲ, ਪ੍ਰਿਯੰਕਾ ਵੀ, ਖੜਗੇ ਵੀ, ਸਚਿਨ ਪਾਇਲਟ ਵੀ, ਫਿਰ ਪ੍ਰਤਾਪ ਬਾਜਵਾ ਵੀ, ਰਾਜਾ ਵੜਿੰਗ ਵੀ, ਹਿਮਾਚਲ ਵਾਲੇ ਮੁੱਖ ਮੰਤਰੀ ਵੀ, ਇਹ ਸਾਰਿਆਂ ਨੇ ਵੀ ਪੰਜਾਬ 'ਚ 90 ਦੇ ਕਰੀਬ ਕਾਂਗਰਸ ਨੇ ਰੈਲੀਆਂ ਤੇ ਰੋਡ ਸ਼ੋਅ ਕੀਤੇ। ਫਿਰ ਤੀਜਾ ਨੰਬਰ ਭਾਜਪਾ ਦਾ ਆਉਂਦਾ ਜੀ। ਕਹਿੰਦੇ ਕਿ ਵੋਟ ਬੈਂਕ ਵਧਾਉਣ ਲਈ ਵੀ ਹੈ, ਇੱਕ ਦੋ ਸੀਟਾਂ ਤੇ ਉਹਨੂੰ ਲੱਗਦਾ ਵੀ ਹੈ ਕਿ ਅਸੀਂ ਜ਼ੋਰ ਅਜ਼ਮਾਇਸ਼ ਕਰਕੇ ਕੁਛ ਕਰ ਸਕਦੇ ਹਾਂ, ਇਸ ਲਈ ਦੇ ਮੋਦੀ ਤੇ ਮੋਦੀ ਦਾ ਗੇੜਾ।
13 ਦੇ 13 ਉਮੀਦਵਾਰਾਂ ਨੂੰ ਸਟੇਜ ਤੇ ਵੀ ਲਿਆਂਦਾ ਨਰਿੰਦਰ ਮੋਦੀ ਹੋਰਾਂ ਨੇ ਤੇ ਰੈਲੀਆਂ ਵੀ ਕੀਤੀਆਂ। ਇੱਕ ਦਿਨ ਇੱਕ, ਦੂਏ ਦਿਨ ਦੋ ਤੇ ਇੱਕ ਵਾਰ ਫਿਰ ਚਾਰ ਰੈਲੀਆਂ ਪੰਜਾਬ ਦੇ ਵਿੱਚ, ਪਟਿਆਲਾ, ਫਿਰ ਜਲੰਧਰ, ਗੁਰਦਾਸਪੁਰ ਤੇ ਫਿਰ ਅਖੀਰਲੇ ਦਿਨ ਚੋਣ ਪ੍ਰਚਾਰ ਦਿਨ ਆਪਣਾ ਹੁਸ਼ਿਆਰਪੁਰ। ਸੋ ਇਹ ਤੋਂ ਇਲਾਵਾ ਫਿਰ ਅਮਿਤ ਸ਼ਾਹ ਵੀ, ਜੇਪੀ ਨੱਡਾ ਵੀ, ਸਮ੍ਰਿਤੀ ਇਰਾਨੀ ਵੀ, ਰਾਜਨਾਥ ਵੀ, ਪਿਊਸ਼ ਗੋਇਲ ਵੀ, ਜੋਗੀ ਵੀ, ਅਨੁਰਾਗ ਠਾਕਰ ਵੀ ਤੇ ਹਰਿਆਣਾ ਵਾਲੇ ਮੁੱਖ ਮੰਤਰੀ ਸੈਣੀ ਸਾਹਿਬ। ਸੋ ਇਹਨਾਂ ਨੇ ਰੈਲੀਆਂ ਕੀਤੀਆਂ। ਇਹ ਤੋਂ ਇਲਾਵਾ ਅਕਾਲੀ ਦਲ ਵੱਲੋਂ ਵੀ ਆਪਣਾ ਰੈਲੀਆਂ ਵੀ, ਰੋਡ ਸ਼ੋਅ ਵੀ। ਸੋ ਅਕਾਲੀ ਦਲ ਦੇ ਕੋਲ ਬੇਸ਼ੱਕ ਸਟਾਰ ਪ੍ਰਚਾਰਕਾਂ ਦੀ ਇੱਕ ਉਵੇਂ ਕਮੀ ਲੱਗੀ, ਕਿਉਂਕਿ ਚੰਦੂ ਮਾਜਰਾ ਹੋਰੀ ਵੀ ਆਪ ਚੋਣ ਲੜ ਰਹੇ ਸੀ, ਦਲਜੀਤ ਚੀਮਾ ਵੀ ਚੋਣ ਲੜ ਰਹੇ ਸੀ, ਢੀਂਡਸਾ ਹੋਰੀ ਬਾਹਰ ਨਹੀਂ ਨਿਕਲੇ, ਹੈ ਨਾ, ਸਿਕੰਦਰ ਮਲੂਕਾ ਹੋਰੀ ਕਿਨਾਰਾ ਕਰ ਗਏ, ਹੈ ਮਜੀਠੀਆ ਹੋਰਾਂ ਨੇ ਆਪਣੇ ਹਲਕੇ ਨੂੰ ਸੰਭਾਲੀ ਰੱਖਿਆ, ਹਰਸਿਮਰਤ ਖੁਦ ਚੋਣ 'ਚ ਸੀ, ਤਾਂ ਵੀ ਚਲੋ ਕਿਤੇ ਨਾ ਕਿਤੇ ਤੇ ਲੈ ਦੇ ਕੇ ਜੇਕਰ ਕਿਸੇ ਨੇ ਜ਼ੋਰ ਅਜ਼ਮਾਇਸ਼ ਕੀਤੀ ਤਾਂ ਸੁਖਬੀਰ ਬਾਦਲ ਨੇ ਕੀਤੀ। ਰੈਲੀਆਂ ਵੀ, ਰੋਡ ਸ਼ੋਅ ਵੀ, ਪ੍ਰਚਾਰ ਵੀ, ਸਾਰਾ ਕੁਝ ਦਾਰੋਮਦਾਰ ਸੁਖਬੀਰ ਬਾਦਲ ਤੇ ਸੀ। ਫਿਰ ਵੀ ਇਹਨਾਂ ਨੇ ਦਰਜਨਾਂ ਤੋਂ ਵੱਧ ਰੈਲੀਆਂ, ਰੋਡ ਸ਼ੋਅ ਕੀਤੇ। ਤੇ ਇਸ ਤਰ੍ਹਾਂ ਸਿਮਰਨਜੀਤ ਮਾਨ ਹੋਰਾਂ ਨੇ ਵੀ, ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਲਈ ਵੀ, ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰਾਂ ਨੇ ਵੀ, ਕੁਝ ਖੱਬੀਆਂ ਧਿਰਾਂ ਨੇ ਵੀ, ਸੋ ਸਾਰਿਆਂ ਨੇ ਆਪਣੀਆਂ ਸ਼ਕਤੀਆਂ ਦੇ ਹਵਾਲੇ ਨਾਲ, ਆਪਣੀ ਪਹੁੰਚ ਦੇ ਹਵਾਲੇ ਨਾਲ, ਆਪਣੀ ਤਾਕਤ ਦੇ ਹਵਾਲੇ ਨਾਲ, ਆਪਣੀ ਸਮਰੱਥਾ ਦੇ ਹਿਸਾਬ ਨਾਲ ਆਪਣਾ ਆਪਣਾ ਪ੍ਰਚਾਰ ਕੀਤਾ। ਸੋ ਇਹ ਵੀ ਇੱਕ ਪਹਿਲੂ ਗੌਰ ਮੰਗਦਾ। ਚਲੋ ਜੀ, ਗੌਰ ਤਾਂ ਇੱਕ ਹੋਰ ਪਹਿਲੂ ਵੀ ਮੰਗਦਾ ਹੈ। ਕਹਿੰਦੇ ਸੱਤਵੇਂ ਗੇੜ ਦੇ ਜਿਹੜੇ 904 ਉਮੀਦਵਾਰ 57 ਸੀਟਾਂ ਤੇ ਹੈਗੇ ਨੇ, ਇਹਨਾਂ ਚੋਂ ਸਭ ਤੋਂ ਅਮੀਰ ਜੇਕਰ ਕੋਈ ਉਮੀਦਵਾਰ ਹੈ ਤਾਂ ਉਹ ਪੰਜਾਬ ਤੋਂ ਬੀਬੀ ਹਰਸਿਮਰਤ ਕੌਰ ਬਾਦਲ ਹੈ। ਇਹਦੇ ਬਾਰੇ ਆਪਾਂ ਪਹਿਲਾਂ ਗੱਲ ਕਰ ਚੁੱਕੇ। ਤੇ ਜੋ ਸੱਤਵੇਂ ਗੇੜ ਦੀ ਸਭ ਤੋਂ ਅਮੀਰ ਉਮੀਦਵਾਰ ਹੈ, 200 ਕਰੋੜ ਦੇ ਕਰੀਬ ਦੀ ਜਾਇਦਾਦ ਦੀ ਮਾਲਕ, ਤਾਂ ਫਿਰ ਉਹ ਪੰਜਾਬ ਦੀ ਤਾਂ ਹੈਗੀ ਉਹ ਨੰਬਰ 1 ਉਮੀਦਵਾਰਾਂ ਚੋਂ ਸਭ ਤੋਂ ਅਮੀਰ ਹੈ। ਪਰ ਆਪਾਂ ਅੱਜ ਗੱਲ ਕਰਾਂਗੇ ਪੰਜਾਬ ਦੇ 10 ਕਰੋੜ ਤੋਂ ਉੱਪਰ ਵਾਲੇ ਉਹ 22-23 ਉਮੀਦਵਾਰ, ਉਹਨਾਂ ਚੋਂ ਕੁਝ ਦੀ ਗੱਲ ਕਰਦੇ ਹਾਂ ਆਪਾਂ ਜਿਹੜੇ 10 ਕਰੋੜ ਤੋਂ ਪਾਰ ਵਾਲੇ ਨੇ। ਜੀ ਹਾਂ, ਕੁੱਲ ਉਮੀਦਵਾਰ ਪੰਜਾਬ ਦੀਆਂ 13 ਸੀਟਾਂ ਤੇ 328 ਖੜੇ ਨੇ। ਇਹਨਾਂ ਚੋਂ 22 ਉਮੀਦਵਾਰਾਂ ਦੇ ਹਲਫਨਾਮਿਆਂ ਦੇ ਹਵਾਲੇ ਨਾਲ ਜੇਕਰ ਹਿਸਾਬ ਲਾਉਣਾ ਹੋਵੇ ਤਾਂ ਇਹ 10 ਕਰੋੜ ਤੋਂ ਉੱਪਰ ਨੇ। ਹਾਂ, ਕਈ ਤਾਂ ਜਿਵੇਂ ਹੁਣ ਆਪਾਂ ਗੱਲ ਕਰਦੇ ਹਾਂ ਕਿ 198 ਕਰੋੜ ਹੈ, ਕੋਈ 55 ਕਰੋੜ ਹੈ, ਕੋਈ 50 ਕਰੋੜ ਹੈ, ਇਹ ਤਾਂ 10 ਕਰੋੜ ਤੋਂ ਖਾਸੇ ਉੱਪਰ ਵਾਲੇ ਨੇ। ਪਰ ਫਿਰ ਵੀ ਆਪਾਂ ਹਵਾਲਾ ਇਹੀ ਰੱਖਿਆ ਕਿ 10 ਕਰੋੜ ਤੋਂ ਉੱਪਰ ਜਿੰਨੇ ਉਮੀਦਵਾਰ ਨੇ, ਉਹ ਉਹਨਾਂ ਦੀ ਗਿਣਤੀ ਨਾ 328 ਚੋਂ 22 ਨਿਕਲੀ ਹੈ। ਹੁਣ 22 ਉਮੀਦਵਾਰ ਨੇ ਜਿਨ੍ਹਾਂ ਦੇ ਵਿੱਚੋਂ ਸਭ ਤੋਂ ਵੱਧ ਕਰੋੜਪਤੀ 10 ਕਰੋੜ ਤੋਂ ਉੱਪਰ ਵਾਲੇ ਜੇਕਰ ਕੋਈ ਉਮੀਦਵਾਰ ਨੇ, ਇਹਨਾਂ 22 ਚੋਂ ਸਭ ਤੋਂ ਵੱਧ ਅਕਾਲੀ ਦਲ ਦੇ ਨੇ। 6 ਉਮੀਦਵਾਰ ਸ਼੍ਰੋਮਣੀ ਅਕਾਲੀ ਦਲ ਦੇ ਨੇ ਜਿਹੜੇ ਸਭ ਤੋਂ ਅਮੀਰ। ਦੂਏ ਨੰਬਰ ਤੇ ਪੰਜਾਬ 'ਚ ਕਾਂਗਰਸ ਹੈ ਤੇ ਤੀਏ ਨੰਬਰ ਤੇ bjp. ਦੂਏ ਤੇ ਔਰ ਤੀਏ ਤੇ ਬਰਾਬਰ ਨੇ ਜੀ ਇਹ, ਮਤਲਬ ਦੂਏ ਨੰਬਰ ਤੇ ਕਾਂਗਰਸ ਤੇ bjp ਕਹਿ ਸਕਦੇ ਹੋ ਤੁਸੀਂ। ਨੰਬਰ 1 ਤੇ 6 ਉਮੀਦਵਾਰ 10 ਕਰੋੜ ਤੋਂ ਵੱਧ ਅਕਾਲੀ ਦਲ ਦੇ, ਕਾਂਗਰਸ ਦੇ ਵੀ 5 ਉਮੀਦਵਾਰ ਤੇ ਭਾਜਪਾ ਦੇ ਵੀ 5 ਉਮੀਦਵਾਰ 10 ਕਰੋੜ ਤੋਂ ਉੱਪਰ ਵਾਲੇ ਨੇ। ਉਹ ਤੋਂ ਬਾਅਦ ਫਿਰ ਤੀਸਰਾ ਨੰਬਰ ਆਮ ਆਦਮੀ ਪਾਰਟੀ ਦਾ, ਜਿਹਦੇ 4 ਉਮੀਦਵਾਰ 10 ਕਰੋੜ ਤੋਂ ਉੱਪਰ ਨੇ। ਇਹ ਤੋਂ ਬਿਨਾਂ ਅਕਾਲੀ ਦਲ ਅੰਮ੍ਰਿਤਸਰ ਦੇ ਵੀ 2 ਉਮੀਦਵਾਰ 10 ਕਰੋੜ ਤੋਂ ਉੱਪਰ ਵਾਲੇ ਨੇ। ਚਲੋ ਜੀ, ਸਭ ਤੋਂ ਵੱਧ ਪਰਨੀਤ ਕੌਰ, ਭਾਜਪਾ ਦੀ ਉਮੀਦਵਾਰ ਜੇਕਰ ਆਪਾਂ ਦੇਖੀਏ ਤਾਂ ਪ੍ਰਨੀਤ ਕੌਰ ਦੂਏ ਨੰਬਰ ਤੇ ਆਉਂਦੀ ਆ, ਕਿਉਂਕਿ ਪਹਿਲੇ ਨੰਬਰ ਤੇ ਬੀਬੀ ਹਰਸਿਮਰਤ ਕੌਰ ਬਾਦਲ ਸੱਤਵੇਂ ਗੇੜ ਦੀਆਂ ਸਾਰੇ 904 ਉਮੀਦਵਾਰਾਂ ਚੋਂ ਵੀ ਅਮੀਰ ਆ, ਤਾਂ 13 ਚੋਂ ਤਾਂ ਹੋਊਗੀ ਉਹ। ਸੋ ਇਸ ਲਈ ਸਭ ਤੋਂ ਅਮੀਰ ਸੱਤਵੇਂ ਗੇੜ ਦੀ ਜੇਕਰ ਕੋਈ ਹੈਗੀ ਆ ਤਾਂ ਉਹ ਬੀਬੀ ਹਰਸਿਮਰਤ ਕੌਰ ਬਾਦਲ ਆ, ਜਿਹਦਾ 198.51 ਕਰੋੜ ਦੀ ਜਾਇਦਾਦ ਹੈ। ਮਤਲਬ ਲਗਭਗ 200 ਕਰੋੜ ਦੀ ਜਾਇਦਾਦ ਇਹਦੇ ਵਿੱਚ ਬੀਬੀ ਬਾਦਲ ਤੇ ਸੁਖਬੀਰ ਬਾਦਲ ਦੇ ਖਾਤਿਆਂ ਨੂੰ ਮਿਲਾ ਕੇ ਸਾਰੀ ਜਾਇਦਾਦ, ਤਾਂ ਇਹ 217 ਕਰੋੜ ਸੀ ਜੀ ਪਿਛਲੀ ਵਾਰ 2019 ਚ, ਇਸ ਵਾਰ ਘਟ ਕੇ 198 ਕਰੋੜ ਹੋਈ ਹੈ, ਪਰ ਫਿਰ ਵੀ ਨੰਬਰ 1। ਨੰਬਰ 2 ਤੇ ਪ੍ਰਨੀਤ ਕੌਰ ਹੈ, ਜਿਨ੍ਹਾਂ ਦੀ 55.83 ਕਰੋੜ, ਲਗਭਗ 56 ਕਰੋੜ ਦੀ ਜਾਇਦਾਦ ਹੈ। 2019 ਦੇ ਵਿੱਚ 63 ਕਰੋੜ ਸੀ, ਜਿਹੜੀ ਇਸ ਵਾਰ ਘਟੀ ਹੈ ਥੋੜੀ ਜੀ, ਪਰ ਤਾਂ ਵੀ 56 ਕਰੋੜ ਦੇ ਨਾਲ ਦੂਏ ਨੰਬਰ ਤੇ ਹੈ ਬੀਬੀ ਪ੍ਰਨੀਤ ਕੌਰ ਹੋਰੀ। ਇਸੇ ਤਰ੍ਹਾਂ ਤੀਸਰੇ ਨੰਬਰ ਤੇ ਜਿਹੜੀ ਹੈਗੀ ਆ ਜੀ ਸੁਖਪਾਲ ਸਿੰਘ ਖਹਿਰਾ। ਸੁਖਪਾਲ ਸਿੰਘ ਖਹਿਰਾ ਹੋਰਾਂ ਦੀ ਜਾਇਦਾਦ 50 ਕਰੋੜ ਤੋਂ ਉੱਪਰ ਦੀ ਹੈ, 50.2 ਕਰੋੜ, ਮਤਲਬ 50 ਕਰੋੜ ਤੋਂ ਵੱਧ ਹੈ। 2019 ਦੇ ਵਿੱਚ ਇਹ 59 ਕਰੋੜ ਤੋਂ ਵੱਧ ਸੀ, 60 ਕਰੋੜ ਦੇ ਕਰੀਬ ਸੀ, ਇਸ ਵਾਰ ਇਹਨਾਂ ਦੀ ਵੀ ਘਟੀ ਹੈ, ਪਰ ਤਾਂ ਵੀ 50 ਕਰੋੜ ਤੋਂ ਉੱਪਰ ਹੈ। ਤੇ ਚੌਥੇ ਨੰਬਰ ਤੇ ਤਰਨਜੀਤ ਸੰਧੂ ਹੋਰੀ ਭਾਜਪਾ ਦੇ ਉਮੀਦਵਾਰ ਅੰਮ੍ਰਿਤਸਰ ਤੋਂ, 39.92 ਕਰੋੜ ਇਹਨਾਂ ਦੀ ਜਾਇਦਾਦ ਹੈ ਜੀ। ਤੇ ਇਹ ਤੋਂ ਬਾਅਦ ਪੰਜਵਾਂ ਨੰਬਰ ਫਿਰ ਐਨ ਕੇ ਸ਼ਰਮਾ ਦਾ ਆਉਂਦਾ ਹੈ, 32.21 ਕਰੋੜ ਹੈ ਜੀ। ਹਾਲ ਹੀ ਦੇ ਵਿੱਚ ਪਿਛਲੀ ਚੋਣ ਹੋਈ ਸੀ ਜਦੋਂ 23 ਕਰੋੜ ਸੀ ਇਹਨਾਂ ਕੋਲ। 2022 ਦੀਆਂ ਜਦੋਂ ਵਿਧਾਨ ਸਭਾ ਚੋਣਾਂ ਹੋਈਆਂ ਤਦ ਇਹਨਾਂ ਨੇ ਆਪਣੀ ਜਾਇਦਾਦ 23.7 ਕਰੋੜ ਦੱਸੀ ਸੀ, ਜਿਹੜੀ ਹੁਣ ਵੱਧ ਕੇ 32 ਕਰੋੜ ਹੋ ਗਈ ਹੈ। ਲਗਭਗ 10 ਕਰੋੜ ਦੇ ਕਰੀਬ ਇਹਨਾਂ ਦੀ ਜਾਇਦਾਦ ਦੇ ਵਿੱਚ ਵਾਧਾ ਹੋਇਆ। ਤੇ ਇਹ ਤੋਂ ਬਾਅਦ ਛੇਵਾਂ ਨੰਬਰ ਇਹਦੇ ਵਿੱਚ ਕੁਸ਼ਲਪਾਲ ਸਿੰਘ ਮਾਨ ਅਨੰਦਪੁਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਨੇ, ਤੇ ਉਹਨਾਂ ਦੀ ਜਾਇਦਾਦ 30 ਕਰੋੜ ਤੋਂ ਉੱਪਰ ਹੈ ਜੀ, 30 ਕਰੋੜ 30.4 ਕਰੋੜ ਦੀ ਜਾਇਦਾਦ ਹੈ। ਸੋ ਇਸ ਤਰ੍ਹਾਂ ਇਹ ਛੇਵੇਂ ਨੰਬਰ ਤੇ ਨੇ। ਤੇ ਸੱਤਵੇਂ ਨੰਬਰ ਤੇ ਜੀਤਮਿੰਦਰ ਸਿੱਧੂ ਹੋਰਾਂ ਦਾ ਨਾਮ ਆਉਂਦਾ, 27.38 ਕਰੋੜ ਦੀ ਜਾਇਦਾਦ ਦੇ ਮਾਲਕ ਨੇ ਤੇ ਕਾਂਗਰਸ ਵੱਲੋਂ ਬਠਿੰਡੇ ਤੋਂ ਚੋਣ ਲੜ ਰਹੇ ਨੇ। 2022 ਦੇ ਵਿੱਚ ਵੀ 27.88 ਕਰੋੜ ਸੀ, ਹੁਣ 27.38 ਕਰੋੜ ਆ, ਥੋੜੀ ਜਿਹੀ ਘਟੀ ਆ। ਤੇ ਇਹ ਤੋਂ ਬਾਅਦ 8ਵੇਂ ਨੰਬਰ ਤੇ ਜੀ ਅਰਵਿੰਦ ਖੰਨਾ, 27 ਕਰੋੜ ਦੇ ਮਾਲਕ ਨੇ ਅਰਵਿੰਦ ਖੰਨਾ, ਉਹ ਆਉਂਦੇ ਨੇ। ਤੇ ਉਹ ਤੋਂ ਬਾਅਦ 9ਵੇਂ ਨੰਬਰ ਦੇ ਉੱਤੇ ਵਿਜੇਂਦਰ ਸਿੰਗਲਾ ਅਨੰਦਪੁਰ ਸਾਹਿਬ ਤੋਂ ਕਾਂਗਰਸ ਦੇ ਉਮੀਦਵਾਰ ਨੇ, 8 ਕਰੋੜ ਤੋਂ ਵੱਧ ਦੀ ਜਾਇਦਾਦ ਹੈ। ਸੋ ਸਿੰਗਲਾ ਦੀ ਜਾਇਦਾਦ 8 ਕਰੋੜ ਤੋਂ ਉੱਪਰ ਵੱਧ ਗਈ ਜਨਾਬ, 26 ਕਰੋੜ ਦੀ ਜਾਇਦਾਦ ਹੈ। ਪਿਛਲੀ ਵਾਰ 18 ਕਰੋੜ ਸੀ। ਜਦੋਂ ਪਿਛਲੀਆਂ 2022 ਦੀਆਂ ਚੋਣਾਂ ਸੀਗੀਆਂ, ਸੰਗਰੂਰ ਵਿਧਾਨ ਸਭਾ ਸੀਟ ਤੋਂ ਪਹਿਲੀ ਵਾਰ ਨਰਿੰਦਰ ਕੌਰ ਭਰਾਜ ਤੋਂ ਹਾਰ ਗਏ ਸੀ ਇਹ, ਹੈ ਨਾ, ਉਸ ਸਮੇਂ ਇਹਨਾਂ ਨੇ ਆਪਣੀ ਜਾਇਦਾਦ 18 ਕਰੋੜ ਦੱਸੀ ਸੀ। ਅੱਜ ਇਹਨਾਂ ਦੀ ਜਾਇਦਾਦ 26 ਕਰੋੜ, 8 ਕਰੋੜ ਵੱਧ ਗਈ।
ਤੇ ਇਸੇ ਤਰ੍ਹਾਂ 10ਵੇਂ ਨੰਬਰ ਤੇ ਰਾਣਾ ਗੁਰਮੀਤ ਸੋਢੀ ਨੇ, ਜਿਨ੍ਹਾਂ ਦੀ ਕੁੱਲ ਜਾਇਦਾਦ ਇਸ ਵਾਰ 25 ਕਰੋੜ ਦੇ ਕਰੀਬ ਹੈ। ਸੋ 10ਵਾਂ ਨੰਬਰ ਇਹਨਾਂ ਦਾ ਆਉਂਦਾ ਹੈ। ਤੇ ਇਹ ਤੋਂ ਬਾਅਦ ਜੀ ਫਿਰ ਜੇਕਰ ਆਪਾਂ ਗੱਲ ਕਰੀਏ ਤਾਂ 19.99, ਲਗਭਗ 20 ਕਰੋੜ ਦੀ ਜਾਇਦਾਦ ਰਾਜਕੁਮਾਰ ਚੱਬੇਵਾਲ ਦੀ ਹੈ। ਤੇ ਉਹ ਤੋਂ ਬਾਅਦ ਫਿਰ ਪ੍ਰੇਮ ਸਿੰਘ ਚੰਦੂਮਾਜਰਾ, ਉਹਨਾਂ ਦੀ ਜਾਇਦਾਦ ਦੇ ਵਿੱਚ ਵੀ 10 ਕਰੋੜ ਦਾ ਵਾਧਾ ਹੋਇਆ ਜੀ, 19.83 ਕਰੋੜ ਦੀ ਜਾਇਦਾਦ ਹੈ ਹੁਣ ਉਹਨਾਂ ਦੀ, ਜਿਹੜੀ ਕਿ ਪਿਛਲੀਆਂ ਵਿਧਾਨ ਸਭਾ ਚੋਣਾਂ ਦੇ ਦੌਰਾਨ ਉਹਨਾਂ ਦੀ ਜਾਇਦਾਦ 8 ਕਰੋੜ ਸੀ, ਲਗਭਗ ਸਿੱਧੀ 10 ਕਰੋੜ ਵਧੀ ਹੈ। ਸੋ ਇਸੇ ਤਰ੍ਹਾਂ ਫਿਰ ਕਰਮਜੀਤ ਅਨਮੋਲ ਹੋਰੀ ਵੀ ਇਸ ਕਤਾਰ 'ਚ ਆਉਂਦੇ ਨੇ। ਸੋ ਜੇਕਰ ਆਪਾਂ ਉਹਨਾਂ ਦੀ ਗੱਲ ਕਰੀਏ ਤਾਂ ਪ੍ਰੇਮ ਸਿੰਘ ਚੰਦੂਮਾਜਰੇ ਤੋਂ ਬਾਅਦ ਰਾਜਾ ਵੜਿੰਗ ਦੀ ਵਾਰੀ ਆਉਂਦੀ ਆ, ਉਹਨਾਂ ਕੋਲ 17.15 ਕਰੋੜ ਦੀ ਜਾਇਦਾਦ ਹੈ। ਤੇ ਰਾਜਾ ਵੜਿੰਗ ਤੋਂ ਬਾਅਦ ਹੰਸਰਾਜ ਹੰਸ ਆਉਂਦੇ ਨੇ, ਜਿਨ੍ਹਾਂ ਕੋਲ 16 ਕਰੋੜ ਦੇ ਮਾਲਕ ਨੇ ਜਨਾਬ। ਤੇ ਉਹ ਤੋਂ ਬਾਅਦ ਫਿਰ Punjabi ਫਿਲਮ ਇੰਡਸਟਰੀ ਦੇ ਨਾਮੀ ਕਲਾਕਾਰ ਕਰਮਜੀਤ ਅਨਮੋਲ ਆਉਂਦੇ ਨੇ, ਜਿਨ੍ਹਾਂ ਦੀ ਜਾਇਦਾਦ ਵੀ 15 ਕਰੋੜ ਦੇ ਕਰੀਬ ਹੈਗੀ ਹੈ ਜੀ। ਸੋ ਇੰਜ ਇਹ ਕਰੋੜਪਤੀ ਉਮੀਦਵਾਰ ਹੁਣ ਚੋਣ ਮੈਦਾਨ 'ਚ ਨਿੱਤਰੇ ਨੇ ਤੇ ਇਹਨਾਂ 'ਚੋਂ ਕਿਹੜਾ ਸੰਸਦ ਦੀਆਂ ਪੌੜੀਆਂ ਚੜ੍ਹਦਾ ਤੇ ਬਾਕੀ 328 'ਚੋਂ ਕੌਣ ਜਿੱਤ ਕੇ ਜਾਂਦਾ। ਜਿਵੇਂ ਆਪਾਂ ਗੱਲ ਕੀਤੀ, 59 ਉਮੀਦਵਾਰਾਂ ਤੇ ਨਜ਼ਰ ਹੈ ਕਿ ਇਹ ਉਹ ਉਮੀਦਵਾਰ ਨੇ ਜਿਹੜੇ ਕਿਸੇ ਵੀ ਰੂਪ ਦੇ ਵਿੱਚ ਮਤਲਬ ਕਿ ਇਹਨਾਂ 'ਚੋਂ ਜਿੱਤਣ ਦੀ ਆਸ ਹੈਗੀ ਆ। ਸੋ ਕਿ ਇਹ ਪ੍ਰਮੁੱਖ ਪਾਰਟੀਆਂ ਦੇ ਉਮੀਦਵਾਰ ਇਹਨਾਂ 'ਚੋਂ ਕਿਹੜੇ 13 ਜਿੱਤ ਕੇ ਜਾਣਗੇ, 4 ਤਰੀਕ ਨੂੰ ਤੁਸੀਂ ਫੈਸਲਾ ਕਰਨਾ। ਤੇ ਵੋਟਾਂ ਮੰਗਦਿਆਂ ਉਹਨਾਂ ਨੇ ਮੰਚ ਤੋਂ ਕਿਹਾ ਕਿ 48 ਘੰਟੇ ਲਈ ਸਾਨੂੰ ਸੌਂਪ ਦਿਓ ਪੰਜਾਬ, ਜਾਂ 48 ਘੰਟੇ ਲਈ ਪੰਜਾਬ ਸਾਨੂੰ ਮਿਲ ਜਵੇ, ਇੱਥੋਂ ਮੈਂ ਗੈਂਗਸਟਰਵਾਦ 48 ਘੰਟਿਆਂ 'ਚ ਸਫਾਇਆ ਕਰ ਦੂੰਗਾ। ਤੇ ਇੱਧਰ ਯੂਪੀ ਦੇ ਵਿੱਚ ਪੀਲੀਭੀਤ ਜ਼ਿਲ੍ਹੇ ਦੇ ਵਿੱਚ ਗ੍ਰੰਥੀ ਸਿੰਘ ਦੀ ਨਾਬਾਲਗ ਬੱਚੀ ਨਾਲ ਬਲਾਤਕਾਰ ਹੁੰਦਾ, ਉਹਦਾ ਅਪਹਰਨ ਹੁੰਦਾ, ਅਗਵਾ ਹੁੰਦੀ ਹੈ ਬੱਚੀ, ਅਗਵਾ ਕਰਨ ਤੋਂ ਬਾਅਦ ਉਸ ਨਾਲ ਬਲਾਤਕਾਰ ਹੁੰਦਾ। ਤੇ ਹੁਣ ਸਿੰਘ ਸਾਹਿਬ ਜਥੇਦਾਰ ਗਿਆਨੀ ਰਘੁਵੀਰ ਸਿੰਘ ਹੋਰੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹਨਾਂ ਨੇ ਸਿੱਧਾ ਚੈਲੰਜ ਕੀਤਾ। ਉਹ ਕਹਿੰਦੇ ਕਿ ਜਾਂ ਤਾਂ 7 ਦਿਨਾਂ ਦੇ ਵਿੱਚ ਵਿੱਚ ਯੂਪੀ ਸਰਕਾਰ ਦੋਸ਼ੀਆਂ ਨੂੰ ਅੰਦਰ ਦੇਵੇ, ਕਿਉਂਕਿ ਸੰਗਤ ਦੇ ਹਵਾਲੇ ਨਾਲ ਉਹਨਾਂ ਨੇ ਕਿਹਾ ਕਿ ਯੂਪੀ ਸਰਕਾਰ, ਯੋਗੀ ਸਰਕਾਰ ਕੁਝ ਅਮੀਰ ਲੋਕਾਂ ਨੂੰ ਇਸ ਕੇਸ ਚੋਂ ਬਚਾਉਣਾ ਚਾਹੁੰਦੀ, ਕਿਉਂਕਿ ਉਸ ਬੱਚੀ ਨੇ ਮੈਜਿਸਟ੍ਰੇਟ ਦੇ ਸਾਹਮਣੇ ਬਿਆਨ ਦਰਜ ਕਰਾ ਕੇ ਪਹਿਚਾਣ ਕਰ ਦਿੱਤੀ ਹੈ ਕਿ ਆਹ ਲੋਕ ਸੀ ਜਿਨ੍ਹਾਂ ਨੇ ਮੇਰੇ ਨਾਲ ਇਹ ਕਰਤੂਤ ਕੀਤੀ ਹੈ, ਇੱਕ ਗ੍ਰੰਥੀ ਸਿੰਘ ਦੀ ਬੱਚੀ ਨਾਲ। ਜੀ ਹਾਂ, ਯੂਪੀ ਦੇ ਪੀਲੀਭੀਤ ਜ਼ਿਲ੍ਹੇ ਦੇ ਗ੍ਰੰਥੀ ਸਿੰਘ ਦੀ ਨਾਬਾਲਗ ਬੇਟੀ ਨਾਲ ਅਗਵਾ ਦੀ ਘਟਨਾ ਤੇ ਉਹ ਤੋਂ ਬਲਾਤਕਾਰ ਦੀ ਘਟਨਾ ਸਾਹਮਣੇ ਆਈ। ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘੁਵੀਰ ਸਿੰਘ ਹੋਰਾਂ ਦੇ ਧਿਆਨ 'ਚ ਆਇਆ ਤੇ ਉਹਨਾਂ ਨੇ ਯੂਪੀ ਸਰਕਾਰ ਨੂੰ ਇੱਕ ਹਫ਼ਤੇ ਦਾ ਅਲਟੀਮੇਟਮ ਦਿੱਤਾ। ਉਹਨਾਂ ਨੇ ਕਿਹਾ ਕਿ ਨਹੀਂ ਤਾਂ ਫਿਰ ਮੈਂ ਖੁਦ ਅਗਵਾਈ ਕਰੂੰਗਾ ਇਸ ਮਸਲੇ ਦੇ ਇਨਸਾਫ ਦੇ ਲਈ, ਜੇ ਸਾਨੂੰ ਲੜਾਈ ਲੜਨੀ ਪਈ।
ਸ਼੍ਰੀ ਅਕਾਲ ਤਖਤ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਯੂਪੀ ਸਰਕਾਰ ਦੇ, ਯੂਪੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੂੰ ਅਪੀਲ ਕੀਤੀ ਹੈ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਸਾਰੇ ਜਿੰਨੇ ਆਰੋਪੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਉਹਨਾਂ ਤੇ ਬਣਦੀ ਸਖਤ ਕਾਰਵਾਈ ਕੀਤੀ ਜਾਵੇ। ਕਿਉਂਕਿ ਉਹ ਕਹਿੰਦੇ ਕਿ ਜਥੇਦਾਰ ਸਾਹਿਬ ਨੇ ਦੱਸਿਆ ਕਿ ਸਾਨੂੰ ਜਿਹੜੀ ਜਾਣਕਾਰੀ ਦਿੱਤੀ ਗਈ ਉਹ ਜਾਣਕਾਰੀ ਅਨੁਸਾਰ ਪੀਲੀਭੀਤ ਜ਼ਿਲ੍ਹੇ ਦੇ ਕੁਝ ਵਿਅਕਤੀਆਂ ਨੇ ਗ੍ਰੰਥੀ ਸਿੰਘ ਦੀ 13 ਸਾਲਾ ਬੱਚੀ ਨੂੰ ਪਹਿਲਾਂ ਅਗਵਾ ਕੀਤਾ, ਫਿਰ ਉਹਦੇ ਨਾਲ ਬਲਾਤਕਾਰ ਕੀਤਾ ਤੇ ਉਹ ਬਚ ਗਈ ਜਿਉਂਦੀ, ਤੇ ਜਿਉਂਦੀ ਬਚਣ ਤੋਂ ਬਾਅਦ ਮੈਜਿਸਟਰੇਟ ਦੇ ਸਾਹਮਣੇ ਉਹਨੇ ਬਿਆਨ ਦਰਜ ਕਰਕੇ ਆਰੋਪੀਆਂ ਦੀ ਪਹਿਚਾਣ ਕਰ ਦਿੱਤੀ ਹੈ। ਹੁਣ ਯੂਪੀ ਸਿੱਖ ਸੰਗਤ ਵੱਲੋਂ ਇਹ ਸਵਾਲ ਖੜ੍ਹਾ ਕੀਤਾ ਗਿਆ, ਕਹਿੰਦੇ ਕਿ ਸਥਾਨਕ ਪੁਲਿਸ ਕੁਝ ਅਮੀਰ ਆਰੋਪੀਆਂ ਨੂੰ ਬਚਾਉਣਾ ਚਾਹੁੰਦੀ ਹੈ ਤੇ ਉਹ ਸਪਸ਼ਟ ਕਹਿ ਰਹੀ ਹੈ ਕਿ ਅਸੀਂ ਇਹਨਾਂ ਦੇ ਖਿਲਾਫ ਕਾਰਵਾਈ ਨਹੀਂ ਕਰਨੀ। ਪੀਲੀਭੀਤ ਸਿੱਖ ਭਾਈਚਾਰਾ, Punjabi ਭਾਈਚਾਰਾ, ਕਿਸਾਨੀ ਭਾਈਚਾਰਾ ਵੱਡੀ ਗਿਣਤੀ 'ਚ ਉੱਥੇ ਵੱਸਦਾ ਹੈ ਤੇ ਕਿਸਾਨ ਅੰਦੋਲਨ ਦੌਰਾਨ ਵੀ ਉੱਥੋਂ ਵੱਡੀ ਆਵਾਜ਼ ਉੱਠੀ ਸੀ ਤੇ ਉਸ ਖੇਤਰ ਦੇ ਹਵਾਲੇ ਨਾਲ ਵੀ ਸਵਾਲ ਅਹਿਮ ਹੈ। ਤੇ ਪੂਰਾ ਸਿੱਖ ਭਾਈਚਾਰਾ ਪੀੜਤ ਹੈ, Punjabi ਭਾਈਚਾਰਾ ਪੀੜਤ ਹੈ ਤੇ ਮਾਨਵਤਾ ਨੂੰ ਪਿਆਰ ਕਰਨ ਵਾਲੀਆਂ ਧਿਰਾਂ ਪੀੜਤ ਨੇ ਇਸ ਘਟਨਾ ਤੋਂ ਬਾਅਦ। ਤੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਸਪਸ਼ਟ ਅਪੀਲ ਕੀਤੀ ਹੈ ਕਿ ਸਰਕਾਰ ਕਾਰਵਾਈ ਕਰੇ, ਹਫ਼ਤੇ ਦਾ ਅਲਟੀਮੇਟਮ ਹੈ। ਸੋ ਇਸ ਲਈ ਇਹ ਖਬਰ ਵੀ ਗੌਰ ਫਰਮਾਉਣੀ ਬਣਦੀ ਸੀ। ਅਸੀਂ ਇਹ ਖਬਰਾਂ ਲੈ ਕੇ ਹਾਜ਼ਰ ਹਾਂ। ਤੁਸੀਂ ਵੇਖਦੇ ਰਹੋ global punjab tv. ਬਹੁਤ ਬਹੁਤ ਸ਼ੁਕਰੀਆ।